ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ।
Dalla ਸਾਹਿਬ, ਅੱਜ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ meeting ਹੋਈ ਹੈ ਤੇ ਉਹਦੇ ਵਿੱਚ ਦੋ ਬੜੇ ਅਹਿਮ ਵਿਸ਼ੇ ਜਿਹੜੇ ਆ ਉਹ ਵਿਚਾਰੇ ਗਏ ਆ। ਇੱਕ, ਛੱਬੀ ਜਨਵਰੀ ਨੂੰ ਅੰਮ੍ਰਿਤਸਰ ਸਾਹਿਬ ਦੇ ਵਿੱਚ ਘਟਨਾ ਵਾਪਰਦੀ ਹੈ ਜਦੋਂ ਡਾਕਟਰ ਬੀ ਆਰ ਅੰਬੇਦਕਰ ਦਾ ਜਿਹੜਾ ਸਟੈਚੂ ਹੈ, ਜਿਹੜਾ ਬੁੱਤ ਹੈ, ਉਹਦੇ ਨਾਲ ਭੰਨ ਤੋੜ ਕੀਤੀ ਜਾਂਦੀ ਹੈ। ਜਿਹੜੇ ਲੜਕੇ ਨੂੰ ਗ੍ਰਿਫਤਾਰ ਕੀਤਾ ਜਾਂਦਾ, ਪਤਾ ਲੱਗਦਾ ਵੀ ਦੁਬਈ ਤੋਂ ਆਇਆ। ਹੁਣ ਇਸੇ ਵਿਸ਼ੇ ਨੂੰ ਲੈ ਕੇ ਭਾਜਪਾ ਨੇ ਇੱਕ ਛੇ ਮੈਂਬਰੀ ਕਮੇਟੀ ਵੀ ਬਣਾ ਦਿੱਤੀ ਹੈ। ਹਾਲਾਂਕਿ dalla ਸਾਹਿਬ, ਇਹ ਦੋ ਵੱਖੋ ਵੱਖਰੀਆਂ ਖਬਰਾਂ ਨੇ। ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਵਿੱਚ ਵੀ ਇਹ ਵਿਸ਼ਾ ਵਿਚਾਰਿਆ ਗਿਆ ਤੇ ਦੂਜੇ ਪਾਸੇ ਭਾਜਪਾ ਨੇ ਵੀ ਇੱਕ ਛੇ ਮੈਂਬਰੀ ਕਮੇਟੀ ਬਣਾ ਦਿੱਤੀ ਹੈ। ਔਰ ਤੀਜੀ ਬੜੀ ਅਹਿਮ ਖਬਰ ਹੈ dalla ਸਾਹਿਬ, ਉਹ ਇਹ ਹੈ ਬਈ ਐਸਜੀਪੀਸੀ ਚੋਣਾਂ ਦੇ ਵਿੱਚ ਜਿਹੜੀ ਵੋਟਰ ਸੂਚੀ ਬਣਦੀ ਪਈ ਹੈ, ਅਕਾਲੀ ਦਲ ਜਿਹੜਾ ਵਾ ਉਹਨੂੰ ਲੈ ਕੇ ਚਿੰਤਿਤ ਹੈ, ਨਾਰਾਜ਼ ਹੈ, ਉਹ ਆਪਣੀ ਨਾਰਾਜ਼ਗੀ ਦਰਜ ਕਰਾ ਰਿਹਾ। ਉਹ ਕਹਿ ਰਿਹਾ ਵੀ ਵੱਡੇ ਪੱਧਰ ਦੇ ਉੱਤੇ ਧਾਂਦਲੀ ਹੋ ਰਹੀ ਹੈ। ਸੋ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਖਬਰਾਂ ਦਾ ਸਿਲਸਿਲਾ ਜਿਹੜਾ ਉਹ ਡਾਕਟਰ ਬੀ ਆਰ ਅੰਬੇਦਕਰ ਦੇ ਬੁੱਤ ਨਾਲ ਹੋਈ ਜਿਹੜੀ ਅਪਮਾਨ ਵਾਲੀ ਘਟਨਾ ਉਹ ਤੋਂ ਸ਼ੁਰੂ ਕਰਦੇ ਹਾਂ। ਅਕਾਲੀ ਦਲ ਔਰ ਭਾਜਪਾ, ਭਾਜਪਾ ਜਿੱਥੇ ਉਹਨਾਂ ਨੇ ਛੇ ਮੈਂਬਰੀ ਕਮੇਟੀ ਬਣਾਤੀ। ਜੀ dalla ਸਾਹਿਬ।
ਦੇਖੋ, ਡਾਕਟਰ ਭੀਮ ਰਾਓ ਅੰਬੇਦਕਰ ਹਮੇਸ਼ਾ ਹੀ ਸਾਡੇ ਸਾਰਿਆਂ ਦੇ ਲਈ ਪ੍ਰੇਰਨਾ ਦੇ ਸਰੋਤ ਨੇ ਤੇ ਜਿਹੜੇ ਸਾਡੇ ਸੰਵਿਧਾਨ ਨਿਰਮਾਤਾ ਸੀ ਉਹਨਾਂ ਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ।
ਜੀ
ਇਹ ਗੱਲ ਨਿਸ਼ਚਿਤ ਤੌਰ ਦੇ ਉੱਤੇ ਬਹੁਤ ਚਿੰਤਾ ਵਾਲੀ ਹੈ ਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਤ ਹੈ ਉਹਦੀ ਕੋਈ ਬੇਅਦਬੀ ਕਰ ਜੇ।
ਜੀ
ਹੁਣ ਕਿਉਂਕਿ ਸਾਡਾ ਬਹੁਤ ਵੱਡਾ ਵਰਗ ਹੈ ਪੰਜਾਬ ਦੇ ਵਿੱਚ ਜਿਹੜਾ ਬਹੁਤ ਇੱਜ਼ਤ ਡਾਕਟਰ ਭੀਮ ਰਾਓ ਅੰਬੇਦਕਰ ਦੀ ਕਰਦਾ ਹੈ, ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੇ ਸਾਡੇ ਜਨਮਾਨਸ, ਮੈਂ ਤਾਂ ਕਹੂੰਗਾ ਪੰਜਾਬ ਦੇ ਵਿੱਚ ਹਰ ਬਾਸ਼ਿੰਦਾ ਜਿਹੜਾ ਉਹ ਇਸ ਗੱਲ ਲਈ ਬਹੁਤ ਆਦਰ ਸਤਿਕਾਰ ਕਰਦਾ ਹੈ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਕਿ ਉਹਨਾਂ ਨੇ ਸਮਾਜ ਦੇ ਵਿੱਚ ਬਰਾਬਰ ਦੀ ਬਰਾਬਰੀ ਪੈਦਾ ਕਰਨ ਦੇ ਲਈ ਬਹੁਤ ਵੱਡੇ ਯਤਨ ਕੀਤੇ।
ਜੀ।
ਹੁਣ ਸਵਾਲ ਇਹ ਹੈ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹੜਾ ਇਹ ਬੇਅਦਬੀ ਦਾ ਮੁੱਦਾ ਹੈ ਇਹਨੂੰ ਮੌਜੂਦਾ ਸਰਕਾਰ ਦੇ ਖਿਲਾਫ ਹਥਿਆਰ ਦੇ ਤੌਰ ਤੇ ਵੀ ਵਰਤਣਾ ਚਾਹੁੰਦੀਆਂ ਨੇ।
ਬਿਲਕੁਲ।
ਹੁਣ ਪੰਜਾਬ 'ਚ ਕਿਉਂਕਿ aam aadmi ਪਾਰਟੀ ਦੀ ਸਰਕਾਰ ਹੈ, ਅਕਾਲੀ ਦਲ ਵਾਲਿਆਂ ਨੇ ਵੀ ਵਰਕਿੰਗ ਕਮੇਟੀ ਦੀ ਜਿਹੜੀ ਬੈਠਕ ਕੀਤੀ ਹੈ ਉਹਦੇ ਵਿੱਚ ਇਸ ਮੁੱਦੇ ਨੂੰ ਵਿਚਾਰਿਆ। ਉਹਨਾਂ ਨੇ ਉੱਥੇ ਕਿਹਾ ਕਿ ਇਹ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਇਹ ਲਾਅ ਐਂਡ ਆਰਡਰ ਮੇਨਟੇਨ ਨਹੀਂ ਕਰ ਪਾ ਰਹੀ, ਲਾਅ ਐਂਡ ਆਰਡਰ ਦੇ ਵਿੱਚ ਫੇਲ ਹੋਈ ਹੈ ਤੇ ਇਹ ਸਥਿਤੀ ਆ ਗਈ ਕਿ ਸਾਡੇ ਜਿਹੜੇ ਬੁੱਤ ਨੇ ਉਹਨਾਂ ਦੀਆਂ ਵੀ ਬੇਅਦਬੀਆਂ ਹੋ ਰਹੀਆਂ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ, ਜਿਵੇਂ ਤੁਸੀਂ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਨੇ ਵੀ ਇੱਕ ਛੇ ਮੈਂਬਰੀ ਕਮੇਟੀ ਬਣਾਤੀ ਔਰ ਜਿਹੜੇ ਉਹਨਾਂ ਦੇ ਅਠਾਵਲੇ ਸਾਹਿਬ ਬਹੁਤ ਵੱਡੇ ਲੀਡਰ ਨੇ ਮਹਾਰਾਸ਼ਟਰ ਦੇ, ਉਹ ਵੀ ਉਚੇਚੇ ਤੌਰ ਦੇ ਉੱਤੇ ਆਏ ਔਰ ਪੰਜਾਬ ਦੇ ਵਿੱਚ ਸਾਡੇ ਸਾਰੇ ਭਾਈਚਾਰਿਆਂ ਦੇ ਲੋਕਾਂ ਨੇ ਬੰਦ ਰੱਖ ਕੇ ਆਪਣਾ ਰੋਸ ਪ੍ਰਗਟ ਕੀਤਾ।
ਜੀ ਬਿਲਕੁਲ ਕੇਂਦਰੀ
ਹੁਣ ਮੇਰਾ ਇਹ ਮੰਨਣਾ ਹੈ ਸੰਦੀਪ ਜੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਇਹਨਾਂ ਦੇ ਲਈ ਸਾਡੀਆਂ ਸਰਕਾਰਾਂ ਨੂੰ ਬਹੁਤ ਸੀਲ ਪ੍ਰੂਫ ਪ੍ਰਬੰਧ ਕਰਨੇ ਚਾਹੀਦੇ ਨੇ।
ਜੀ
ਨਾ ਤਾਂ ਭਗਵੰਤ ਮਾਨ ਦੀ ਸਰਕਾਰ ਚਾਹੇ ਕਿ ਪੰਜਾਬ 'ਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨ, ਕਿਉਂਕਿ ਉਹ ਸਿੱਧੇ ਸਿੱਧੇ ਭਗਵੰਤ ਮਾਨ ਦੀ ਸਰਕਾਰ ਦਾ ਨੁਕਸਾਨ ਹੈ। ਨਾ ਕੇਂਦਰ ਦੀ bjp ਦੀ ਸਰਕਾਰ ਚਾਹੁੰਦੀ ਹੈ, ਕਿਉਂਕਿ bjp ਦੀ ਸਰਕਾਰ ਵੀ ਸਿੱਧੇ ਸਿੱਧੇ ਤੌਰ ਤੇ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਜਿਹੜੇ ਉਹਨਾਂ ਨੂੰ ਪ੍ਰੇਰਨਾ ਸਰੋਤ ਮੰਨਦੀ ਹੈ।
ਬਿਲਕੁਲ
ਨਾ ਅਕਾਲੀ ਦਲ, ਨਾ ਬਸਪਾ, ਨਾ congress, ਕੋਈ ਵੀ ਪਾਰਟੀ
ਜੀ
ਇਹਨਾਂ ਘਟਨਾਵਾਂ ਦੇ ਤਾਂ ਖਿਲਾਫ ਹੈ। ਹੁਣ ਇਹਦਾ ਹੱਲ ਕੀ ਹੈ ਸੰਦੀਪ ਜੀ? ਫਿਰ ਹੁਣ ਇਹਦਾ ਹੱਲ ਜਿਹੜਾ ਮੈਨੂੰ ਦਿਖਦਾ ਹੈ, ਜੋ ਸਥਿਤੀਆਂ ਬਣ ਗਈਆਂ ਸਾਡੇ ਮੁਲਕ 'ਚ, ਇਹਦਾ ਮਤਲਬ ਹੈ ਸਾਡੀਆਂ ਚੌਕਸੀ ਏਜੰਸੀਆਂ, ਸਾਡੀਆਂ ਸੁਰੱਖਿਆ ਏਜੰਸੀਆਂ ਉਹ ਇਹਨਾਂ ਬੁੱਤਾਂ ਦੀ ਰੱਖਿਆ ਕਰਨ ਦੇ ਵਿੱਚ ਫੇਲ ਸਾਬਤ ਹੋ ਰਹੀਆਂ ਨੇ, ਭਾਵੇਂ ਉਹ ਸੂਬੇ ਦੀਆਂ ਏਜੰਸੀਆਂ ਨੇ ਸਾਡੀਆਂ, ਭਾਵੇਂ ਕੇਂਦਰ ਦੀਆਂ ਏਜੰਸੀਆਂ ਨੇ। ਤੇ ਭਵਿੱਖ ਦੇ ਵਿੱਚ ਅਜਿਹਾ ਨਾ ਵਾਪਰੇ, ਕਿਉਂਕਿ ਜਿਹੜੀ ਇਹ ਘਟਨਾ ਵਾਪਰੀ, ਇਸ ਘਟਨਾ ਤੋਂ ਬਾਅਦ ਕਿੰਨਾ ਜ਼ਿਆਦਾ ਰੋਸ, ਕਿੰਨਾ ਜ਼ਿਆਦਾ ਨਾਰਾਜ਼ਗੀ ਸਾਰੇ ਵਰਗਾਂ 'ਚ ਰਹੀ ਹੈ ਔਰ ਇਹ ਮੁੱਦਾ ਵੀ ਬਹੁਤ ਵੱਡਾ ਬਣ ਗਿਆ।
ਜੀ
ਹੁਣ ਪੋਲੀਟੀਕਲ ਪਾਰਟੀਆਂ ਜਿਹੜੀਆਂ ਕਮੇਟੀਆਂ ਬਣਾ ਰਹੀਆਂ ਨੇ, ਉਹਦਾ ਮਕਸਦ ਤਾਂ ਇਹੀ ਹੈ ਨਾ ਵੀ ਭਵਿੱਖ 'ਚ ਅਸੀਂ ਕਿਵੇਂ ਇਹਨਾਂ ਘਟਨਾਵਾਂ ਨੂੰ ਰੋਕੀਏ। ਤੁਸੀਂ ਵੇਖੋ, ਪਿਛਲੇ ਦਸ ਪੰਦਰਾਂ ਸਾਲਾਂ 'ਚ ਪੰਜਾਬ 'ਚ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ। ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਸਾਡੀਆਂ ਧਾਰਮਿਕ ਗ੍ਰੰਥਾਂ ਨਾਲ ਜੁੜੀਆਂ ਨੇ, ਉਹ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਸਜ਼ਾਵਾਂ ਵੀ ਵਿੱਚ ਵਿੱਚ ਦਿੱਤੀਆਂ ਜਾ ਰਹੀਆਂ ਨੇ, ਲੇਕਿਨ ਉਹ ਘਟਨਾਵਾਂ ਰੁਕ ਨਹੀਂ ਰਹੀਆਂ। ਜੀ ਸੰਦੀਪ।
ਇਹਦੇ ਨਾਲ ਹੀ dalla ਸਾਹਿਬ ਇੱਕ ਮੰਗ ਹੋਰ ਉੱਠ ਰਹੀ ਹੈ ਵੀ ਇਹ ਜਿਹੜਾ ਲੜਕਾ ਕਿਉਂਕਿ ਦੁਬਈ ਤੋਂ ਆਇਆ ਸੀ ਜਿਵੇਂ ਦੱਸਿਆ ਜਾ ਰਿਹਾ, ਮੰਗ ਇਹ ਵੀ ਉੱਠ ਰਹੀ ਹੈ ਵੀ ਦੁਬਈ ਦੇ ਵਿੱਚ ਇਹੋ ਜਿਹੀ ਕਿਹੜੀ ਟ੍ਰੇਨਿੰਗ ਅਕੈਡਮੀ ਚੱਲਦੀ ਹੈ ਜਿਹੜੇ ਮੁੰਡੇ ਉੱਥੇ ਜਦੋਂ ਜਾਂਦੇ ਨੇ ਦੁਬਈ ਦੇ ਵਿੱਚ, ਇੱਥੋਂ ਦਾ ਕੰਮ ਕਰਨ ਜਾਂਦੇ ਨੇ, ਦਿਹਾੜੀ ਟੱਪਾ ਕਰਨ ਜਾਂਦੇ ਨੇ, ਪਰ ਉੱਥੋਂ ਕਿਹੋ ਜਿਹੀ ਟ੍ਰੇਨਿੰਗ ਲੈ ਕੇ ਆਉਂਦੇ ਆ ਵੀ ਇਹੋ ਜਿਹੀ ਫਿਰਕਾ ਪ੍ਰਸਤੀ ਨੂੰ ਅੰਜਾਮ ਦਿੰਦੇ ਨੇ। ਔਰ ਜ਼ਿਕਰ ਪਤਾ ਕੀ ਹੋ ਰਿਹਾ dalla ਸਾਹਿਬ ਨਾਲ ਨਾਲ ਇਸ ਇਹਦਾ ਨਾਮ ਲੜਕੇ ਦਾ ਆਕਾਸ਼ਦੀਪ ਹੈ ਔਰ ਨਾਲ ਹੁਣ ਨਾਮ ਜੋੜਿਆ ਜਾ ਰਿਹਾ ਅੰਮ੍ਰਿਤਪਾਲ ਦਾ, ਵੀ ਅੰਮ੍ਰਿਤਪਾਲ ਵੀ ਦੁਬਈ ਤੋਂ ਕੋਈ ਟ੍ਰੇਨਿੰਗ ਲੈ ਕੇ ਆਇਆ ਤੇ ਉਹ ਵੀ ਜਿਹੜਾ ਵਾ ਗਰਮ ਖਿਆਲੀ ਬਣ ਗਿਆ, ਆ ਵੀ ਲੜਕਾ ਜਿਹੜਾ ਇਹ ਦੁਬਈ ਤੋਂ ਆਇਆ ਤੇ ਇਹਨੇ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ।
ਦੇਖੋ, ਮੈਨੂੰ ਲੱਗਦਾ ਹੈ ਕਿ ਅਸੀਂ ਜਿਹੜੇ ਤੁਸੀਂ ਸਵਾਲ ਕੀਤਾ ਨਾ, ਇਹਦੇ ਨਤੀਜੇ ਤੇ ਹਜੇ ਸਾਨੂੰ ਨਹੀਂ ਪਹੁੰਚਣਾ ਚਾਹੀਦਾ।
ਹੂੰ
ਜ਼ਰੂਰੀ ਨਹੀਂ ਵੀ ਜੇ ਸਾਡਾ ਕੋਈ ਨੌਜਵਾਨ ਦੁਬਈ ਤੋਂ ਆਇਆ ਹੈ ਤੇ ਉਹ ਇਸ ਕਰਕੇ ਇਹ ਘਟਨਾਵਾਂ ਵਾਪਰੀਆਂ ਨੇ। ਜਿਹੜੇ ਲੋਕ ਇਸ ਤਰ੍ਹਾਂ ਦੀ ਗੱਲ ਕਰਦੇ ਆ, ਮੈਂ ਉਹਨਾਂ ਨਾਲ ਸਹਿਮਤ ਨਹੀਂ। ਹਾਂ, ਇਹ ਹਾਂ
ਬਿਲਕੁਲ, ਮੈਂ ਵੀ ਇਹੀ ਕਹਿ ਰਿਹਾ ਕਿ ਮੰਗ ਏਦਾਂ ਦੀ ਉੱਠ ਰਹੀ ਹੈ, ਪਰ ਇਹ ਕਿਉਂ ਉੱਠ ਰਹੀ ਹੈ?
ਇਹ ਕਿਉਂਕਿ ਸਿਆਸਤ ਹੈ, ਇਸ ਤਰ੍ਹਾਂ ਦੇ ਮੁੱਦਿਆਂ ਤੇ ਲੋਕ ਸਿਆਸਤ ਕਰਦੇ ਨੇ। ਹੁਣ ਜਿਹੜੇ ਸਮਾਜ ਦੇ ਲੋਕ ਨੇ ਉਹ ਤਾਂ ਦਿਲੋਂ ਦੁਖੀ ਨੇ, ਪੋਲੀਟੀਕਲ ਪਾਰਟੀਆਂ ਵਾਲੇ ਵੀ ਦੁਖੀ ਨੇ, ਪਰ ਪੋਲੀਟੀਕਲ ਪਾਰਟੀਆਂ ਵਾਲੇ ਇੱਕ ਦੂਜੇ ਤੇ ਦੋਸ਼ ਲਾ ਕੇ ਇੱਕ ਦੂਜੇ ਨੂੰ ਇਹਦੇ ਲਈ ਜ਼ਿੰਮੇਦਾਰ ਬਣਾ ਰਹੇ ਨੇ। ਜਿਵੇਂ bjp ਵਾਲੇ ਕਹਿ ਰਹੇ ਨੇ ਕਿ ਭਗਵੰਤ ਮਾਨ ਦੀ ਸਰਕਾਰ ਫੇਲ ਹੋਈ ਹੈ, ਆਪ ਵਾਲੇ congress ਵਾਲੇ ਕਹਿ ਰਹੇ ਨੇ। ਤੇ ਗੱਲ ਇਹ ਹੈ ਵੀ ਸਰਕਾਰ ਤਾਂ ਮੁਲਕ 'ਚ ਨਰਿੰਦਰ modi ਦੀ ਵੀ ਹੈ। ਜੇ ਭਗਵੰਤ ਮਾਨ ਦੀ ਸਰਕਾਰ ਫੇਲ ਹੋਈ ਹੈ ਸੂਬੇ ਦੀ, ਤੇ ਕੇਂਦਰੀ ਏਜੰਸੀਆਂ ਵੀ ਨੇ ਨਾ। ਕੇਂਦਰੀ ਏਜੰਸੀਆਂ ਕਿਹੜਾ ਆਪਾਂ ਸਿਰਫ ਛਾਪੇਮਾਰੀ ਕਰਨ ਲਈ ਰੱਖੀਆਂ? ਉਹਨਾਂ ਨੇ ਵੀ ਤਾਂ ਚੌਕਸੀਆਂ ਕਰਨੀਆਂ ਨੇ ਨਾ। ਇਹਦਾ ਮਤਲਬ ਇਹ ਹੈ ਕਿ ਦੁਬਈ ਤੋਂ ਕੋਈ ਮੁੰਡਾ ਆ ਗਿਆ ਜਾਂ ਅੰਮ੍ਰਿਤਪਾਲ ਦੁਬਈ ਤੋਂ ਆ ਗਿਆ, ਇਸ ਕਰਕੇ ਅਜਿਹਾ ਹੋ ਰਿਹਾ। ਇਹ ਲੋਕ ਸਿਆਸਤ ਦੇ ਤੌਰ ਦੇ ਉੱਤੇ ਇਸ ਤਰੀਕੇ ਦੇ ਨਰੇਟਿਵ, ਦ੍ਰਿਸ਼ਟੀਕੋਣ, ਇਸ ਤਰ੍ਹਾਂ ਦੀ ਜਿਹੜੀ ਮਾਨਸਿਕਤਾ ਹੈ ਉਹਦਾ ਪ੍ਰਚਾਰ ਕਰ ਰਹੇ ਨੇ, ਪਰ ਅਜਿਹਾ ਮੈਂ ਮੰਨਦਾ ਨਹੀਂ। ਹੁਣ ਹੋਣਾ ਕੀ ਚਾਹੀਦਾ? ਦੇਖੋ, ਇਹਦਾ ਹੱਲ ਕੀ ਹੈ? ਇਹ ਕਿਵੇਂ ਰੁਕ ਸਕਦੀਆਂ ਨੇ ਘਟਨਾਵਾਂ? ਤੁਸੀਂ ਮੈਨੂੰ ਦੱਸੋ ਕਿਵੇਂ ਰੁਕ ਸਕਦੀਆਂ ਨੇ? ਮੈਨੂੰ ਲੱਗਦਾ ਹੁਣ ਇੱਕੋ ਹੀ ਇੱਕ ਹੱਲ ਬਚਿਆ ਸਰਕਾਰਾਂ ਕੋਲੇ। ਜਦੋਂ ਸਰਕਾਰਾਂ ਫੇਲ ਹੋ ਜਾਣ, ਸਾਡੀਆਂ ਏਜੰਸੀਆਂ ਸਾਡੇ ਸ਼ਹੀਦਾਂ ਦੀਆਂ, ਬੀ ਆਰ ਅੰਬੇਦਕਰ ਸਾਹਿਬ ਹੋ ਗਏ ਜਾਂ ਸਾਡੇ ਹੋਰ ਸ਼ਹੀਦ ਹੈ।
ਜੀ dalla ਸਾਹਿਬ,
ਦੇਖੋ, ਪੰਜਾਬ 'ਚ ਸਾਡੇ ਬੜੇ ਸ਼ਹੀਦ ਨੇ, ਲਾਲਾ ਲਾਜਪਤ ਰਾਏ ਜੀ ਹੈ, ਸਾਡੇ ਸਿੱਖ ਭਾਈਚਾਰੇ ਨਾਲ ਜੁੜੇ,
ਸ਼ਹੀਦ ਭਗਤ ਸਿੰਘ ਹੈ, ਊਧਮ ਸਿੰਘ ਹੈ, ਬਹੁਤ ਨੇ।
ਧਰਮ ਨਾਲ ਜੁੜੇ ਸਾਡੇ ਕਿੰਨੇ ਸ਼ਹੀਦ ਹੈ ਸਿੱਖ ਕੌਮ ਦੇ। ਫਿਰ ਸ਼ਹੀਦ ਭਗਤ ਸਿੰਘ ਹੈ, ਰਾਜਗੁਰੂ ਦੇ ਬੁੱਤ ਨੇ, ਸੁਖਦੇਵ ਨੇ, ਸ਼ਹੀਦ ਊਧਮ ਸਿੰਘ ਹੈ। ਜਿਵੇਂ ਮੈਂ ਲਾਲਾ ਲਾਜਪਤ ਰਾਏ ਦੀ ਗੱਲ ਕੀਤੀ, ਸਾਡੀਆਂ ਯਾਦਗਾਰਾਂ ਨੇ, ਸਾਡੀਆਂ ਚੱਪੜ ਚਿੜੀ ਦੀਆਂ ਯਾਦਗਾਰਾਂ ਨੇ, ਸਾਡੀਆਂ ਨਾਮਧਾਰੀ ਸਾਡੇ ਭਾਈਚਾਰੇ ਦੀਆਂ ਯਾਦਗਾਰਾਂ ਨੇ। ਸੋ ਇਹਦਾ ਮਤਲਬ ਮੈਨੂੰ ਇਹ ਲੱਗਦਾ ਕਿ ਜਿਹੜੇ ਸਾਡੇ ਮੁਲਕ ਦੇ ਵਿੱਚ ਅਸ਼ਾਂਤੀ ਪੈਦਾ ਕਰਨਾ ਚਾਹੁੰਦੇ ਨੇ ਨਾ,
ਹੂੰ
ਉਹਨਾਂ ਦੀ ਵੀ ਇਹਦੇ ਪਿੱਛੇ ਰਣਨੀਤੀ ਹੋ ਸਕਦੀ ਹੈ। ਹੁਣ ਸਾਡੀਆਂ ਸਰਕਾਰਾਂ ਇਸ ਪਾਸੇ ਧਿਆਨ ਦੇਣ, ਜਿਹੜੀਆਂ ਇਹ ਘਟਨਾਵਾਂ ਵਾਪਰਦੀਆਂ, ਜ਼ਰੂਰੀ ਨਹੀਂ ਕਿ ਇਹਦੇ ਪਿੱਛੇ ਨਹੀਂ ਹੋ ਸਕਦੀਆਂ ਬਾਹਰਲੀਆਂ ਤਾਕਤਾਂ, ਹੋ ਸਕਦੀਆਂ ਨੇ, ਕਿਉਂਕਿ ਸਭ ਨੂੰ ਪਤਾ ਹੈ ਕਿ ਸ਼ਹੀਦ ਭਗਤ ਸਿੰਘ ਦਾ ਬੁੱਤ, ਡਾਕਟਰ ਬੀ ਆਰ ਅੰਬੇਦਕਰ ਦਾ ਬੁੱਤ ਜਾਂ ਊਧਮ ਸਿੰਘ ਸਾਹਿਬ ਦਾ ਬੁੱਤ, ਇਹ ਸਾਡੇ ਲਈ ਸਾਡੀ ਜ਼ਿੰਦਗੀ ਜਿਉਣ ਮਰਨ ਦੇ ਬਰਾਬਰ ਹੈ।
ਜੀ। ਹੂੰ
ਔਰ ਬਾਹਰਲੀਆਂ ਜਿਹੜੀਆਂ ਏਜੰਸੀਆਂ ਨੇ ਉਹ ਵੀ ਇਹਨਾਂ ਬੁੱਤਾਂ ਦੀ ਬੇਅਦਬੀ ਦੇ ਜ਼ਰੀਏ ਸਾਡੇ ਸੂਬੇ ਨੂੰ ਅਸ਼ਾਂਤ ਕਰਨ ਦੀ ਕੋਸ਼ਿਸ਼ ਕਰ ਸਕਦੀਆਂ ਨੇ। ਸੋ ਮੇਰਾ ਤਾਂ ਇਹ ਮੰਨਣਾ ਹੈ ਕਿ ਪੋਲੀਟੀਕਲ ਪਾਰਟੀਆਂ ਜਿਹੜੀਆਂ ਗੱਲਾਂ ਕਰ ਰਹੀਆਂ ਨੇ ਉਹ ਠੀਕ ਹੈ, ਇਲਜ਼ਾਮ ਨਹੀਂ ਇਹਨਾਂ ਨੂੰ ਲਾਉਣੇ ਚਾਹੀਦੇ। ਹੁਣ ਤੁਰੰਤ ਚਾਹੀਦਾ ਕੀ ਹੈ ਸੰਦੀਪ ਜੀ? ਇੱਕੋ ਹੀ ਹੱਲ ਹੈ, ਹੋਰ ਕੋਈ ਹੱਲ ਨਹੀਂ। ਇੱਕੋ ਹੀ ਹੱਲ ਹੈ ਕਿ ਸਾਡੇ ਪੰਜਾਬ ਦੇ ਵਿੱਚ ਜਿੰਨੇ ਬੁੱਤ ਨੇ ਇਹਨਾਂ ਸਾਰਿਆਂ ਨੂੰ ਸੁਰੱਖਿਆ ਦੇਣ ਦੀ ਲੋੜ ਹੈ। ਇਹ ਸੂਬੇ ਦੀ ਸਰਕਾਰ ਤੇ ਕੇਂਦਰ ਦੀਆਂ ਸਰਕਾਰਾਂ ਮਿਲ ਕੇ ਇਹ ਕੰਮ ਕਰਨ, ਕਿਉਂਕਿ ਅਗਰ ਕਿਸੇ ਬਾਹਰਲੀ ਤਾਕਤ ਦੀ ਸਾਜ਼ਿਸ਼ ਹੈ, ਜਿਵੇਂ ਤੁਸੀਂ ਦੇਖੋ ਨਾ ਥਾਣਿਆਂ ਤੇ ਪੰਜਾਬ 'ਚ ਹਮਲੇ ਹੋ ਰਹੇ ਨੇ, ਨਾ ਸੂਬੇ ਦੀ ਸਰਕਾਰ ਰੋਕ ਪਾ ਰਹੀ ਹੈ, ਨਾ ਕੇਂਦਰ ਦੀ ਸਰਕਾਰ ਰੋਕ ਪਾ ਰਹੀ ਹੈ।
ਬਿਲਕੁਲ।
ਹੁਣ ਸਾਡੇ ਥਾਣਿਆਂ 'ਚ ਅਗਰ ਅਸੀਂ ਹਮਲੇ ਨਹੀਂ ਰੋਕ ਪਾ ਰਹੇ, ਤੇ ਅਗਰ ਕੋਈ ਇਸ ਤਰੀਕੇ ਦੀ ਬਾਹਰਲੀਆਂ ਏਜੰਸੀਆਂ ਨੇ ਕੋਈ ਸਾਜ਼ਿਸ਼ ਘੜ ਲਈ ਵੀ ਅਸੀਂ ਪੰਜਾਬ ਦੇ ਵਿੱਚ ਜਿਹੜੀਆਂ ਸ਼ਖਸੀਅਤਾਂ ਦੇ, ਸਾਡੇ ਸ਼ਹੀਦਾਂ ਦੇ ਜਿਹੜੇ ਬੁੱਤ ਨੇ ਉਹਨਾਂ ਨੂੰ ਟਾਰਗੇਟ ਬਣਾਓ, ਤੇ ਫਿਰ ਅਸੀਂ ਕੀ ਕਰਾਂਗੇ?
ਹੂੰ
ਅਸੀਂ ਇਕੱਲੇ ਇੱਕ ਦੂਜੇ ਤੇ ਇਲਜ਼ਾਮ ਲਾ ਕੇ ਨਹੀਂ ਸਾਰ ਸਕਦੇ ਵੀ ਭਗਵੰਤ ਮਾਨ ਦੀ ਸਰਕਾਰ ਚ ਲਾਅ ਐਂਡ ਆਰਡਰ ਖਰਾਬ ਹੈ। ਸਰਕਾਰ ਭਗਵੰਤ ਮਾਨ ਦੀ ਸੂਬੇ ਦਾ ਵਿਸ਼ਾ ਦੇਖਦੀ ਹੈ, ਪੰਜਾਬ ਕੇਂਦਰ ਦੀ ਸਰਕਾਰ ਦੇ ਅਧੀਨ ਵੀ ਆਉਂਦਾ। ਸੋ ਇਹ ਨਹੀਂ ਵੀ ਇਕੱਲਾ ਭਗਵੰਤ ਮਾਨ ਦੇ ਜ਼ਿੰਮੇ ਅਸੀਂ ਸਾਰੀ ਸੁਰੱਖਿਆ ਪਾ ਦਈਏ, ਕੇਂਦਰ ਵੀ ਬਰਾਬਰ ਦੀ ਜ਼ਿੰਮੇਦਾਰ ਹੈ। ਔਰ bjp ਵਾਲਿਆਂ ਨੂੰ ਚਾਹੀਦਾ ਕਿ ਇਹ ਆਲ ਪਾਰਟੀ meeting ਸੱਦ ਲੈਣ ਪੰਜਾਬ 'ਚ, ਭਗਵੰਤ ਮਾਨ ਦੀ ਸਰਕਾਰ ਵੀ, ਕੇਂਦਰ ਦੀ ਸਰਕਾਰ ਵੀ, ਇਹ ਮਿਲ ਕੇ ਇਹ ਮਿਲ ਕੇ ਸਾਡੀਆਂ ਸਾਰੀਆਂ ਧਾਰਮਿਕ ਥਾਵਾਂ, ਸਾਡੇ ਸ਼ਹੀਦ ਧਰਮ ਨਾਲ ਜੁੜੇ ਔਰ ਸਾਡੇ ਆਜ਼ਾਦੀ ਨਾਲ ਜੁੜੇ ਸ਼ਹੀਦ ਨੇ ਜਿਹੜੇ, ਇਹਨਾਂ ਸਾਰਿਆਂ ਦੇ ਬੁੱਤਾਂ ਦੀ ਸੁਰੱਖਿਆ ਕਰਨ।
ਹੂੰ
ਔਰ ਮੈਨੂੰ ਲੱਗਦਾ ਇਹਨਾਂ ਨੂੰ ਦੋ ਦੋ ਚਾਰ ਚਾਰ ਬੰਦੇ ਪੱਕੇ ਤੌਰ ਤੇ ਸਿਕਿਉਰਿਟੀ ਵਾਲੇ ਭਾਵੇਂ ਕੇਂਦਰ ਵਾਲੇ ਦੇਣ, ਉਹਦਾ ਖਰਚਾ ਭਾਵੇਂ ਪੰਜਾਬ ਤੇ ਕੇਂਦਰ ਵਾਲੇ ਨਵੀਆਂ ਭਰਤੀਆਂ ਕਰਨ, ਉਹ ਕਰਨਾ ਪਏਗਾ ਸੰਦੀਪ ਜੀ। ਔਰ ਮੈਂ ਤਾਂ ਇੱਥੋਂ ਤੱਕ ਕਹਿਣਾ, ਮੁਲਾਜ਼ਮ ਥਾਣਿਆਂ ਦੇ ਅੰਦਰ ਬੈਠੇ ਹੁੰਦੇ।
ਬਿਲਕੁਲ।
ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਬਹੁਤ ਗੰਭੀਰ ਵਿਸ਼ਾ ਹੈ।
ਜੀ
ਅਗਰ ਅਸੀਂ ਇਸ ਪਰੰਪਰਾ ਨੂੰ ਨਾ ਰੋਕਿਆ, ਸਾਡੇ ਅੱਗੇ ਵੱਡੇ ਚੈਲੰਜ ਆ ਸਕਦੇ ਨੇ। ਸੋ ਸਾਨੂੰ ਉਸ ਪਾਸੇ ਵੀ ਸੋਚਣ ਦੀ ਲੋੜ ਹੈ। ਇਹ ਸਿਕਿਉਰਿਟੀ ਸਿਕਿਉਰਿਟੀ ਜਿੰਨੀ ਅਸੀਂ ਤਕੜੀ ਕਰਾਂਗੇ, ਅਸੀਂ ਇਸ ਤਰੀਕੇ ਦੀਆਂ ਘਟਨਾਵਾਂ ਤੋਂ ਬਚਾਂਗੇ। ਅਸੀਂ ਹਰ ਵਾਰ ਇਹ ਨਹੀਂ ਕਹਿ ਸਕਦੇ ਕਿ ਕੋਈ ਵਿਅਕਤੀ ਸੀ, ਉਹ ਮਾਨਸਿਕ ਤੌਰ ਤੇ ਬਿਮਾਰ ਸੀ, ਕਿਉਂਕਿ ਜਿਸ ਤਰ੍ਹਾਂ ਦਾ ਰਿਐਕਸ਼ਨ ਹੋਇਆ ਉਹਦੇ ਨਾਲ ਉਹ ਮੁਲਕ ਜਾਂ ਉਹ ਤਾਕਤਾਂ ਜਿਹੜੀਆਂ ਪੰਜਾਬ 'ਚ ਅਸ਼ਾਂਤੀ ਪੈਦਾ ਕਰਨਾ ਚਾਹੁੰਦੀਆਂ ਨੇ, ਉਹ ਬੜੀ ਆਸਾਨੀ ਨਾਲ ਸਮਝ ਸਕਦੀਆਂ ਨੇ ਵੀ ਪੰਜਾਬ 'ਚ ਅਸੀਂ ਕੀ ਕਰਨਾ। ਸੋ ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਸੁਰੱਖਿਆ ਵਿਵਸਥਾ ਨੂੰ ਮਜ਼ਬੂਤ ਕਰੀਏ।
ਹੂੰ ਅੱਛਾ dalla ਸਾਹਿਬ, ਇਹ ਤੇ ਗੱਲ ਹੋ ਗਈ ਕਿ ਠੀਕ ਹੈ, ਬੁੱਤਾਂ ਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ। ਦੂਜੇ ਪਾਸੇ ਜਦੋਂ ਅਕਾਲੀ ਦਲ ਦੀ ਵਰਕਿੰਗ ਕਮੇਟੀ ਹੋਈ, ਉਹਦੇ ਵਿੱਚ ਦੂਜਾ ਵਿਸ਼ਾ ਵਿਚਾਰਿਆ ਗਿਆ, ਉਹ ਬੜਾ ਅਹਿਮ ਹੈ ਕਿ ਐਸਜੀਪੀਸੀ ਚੋਣਾਂ ਦੇ ਵਿੱਚ ਜਿਹੜੀ ਵੋਟਰ ਸੂਚੀ ਤਿਆਰ ਹੋ ਰਹੀ ਹੈ, ਕਹਿੰਦੇ ਵੀ ਉਹ ਵੋਟਰ ਗੈਰ ਸਿੱਖ ਨੇ, ਕਿਉਂਕਿ ਐਸਜੀਪੀਸੀ ਚੋਣਾਂ ਦੇ ਵਿੱਚ ਕੇਵਲ ਸਿੱਖ ਭਾਈਚਾਰੇ ਦੇ ਜਿਹੜੇ ਲੋਕ ਹੈ ਉਹ ਆਪਣੀ ਵੋਟ, ਆਪਣੇ ਹੱਕ ਦਾ ਇਸਤੇਮਾਲ ਕਰ ਸਕਦੇ ਆ। ਇਹਦੇ ਨਾਲ ਹੀ dalla ਸਾਹਿਬ, ਤੁਹਾਤੋਂ ਇਹ ਵੀ ਜਾਣਾਂਗੇ ਵੀ ਉਹ ਸੱਤ ਮੈਂਬਰੀ ਕਮੇਟੀ ਫਿਰ ਪ੍ਰਵਾਨ ਹੀ ਹੈ? ਜਥੇਦਾਰ ਸਾਹਿਬ ਜਾਣ ਲੱਗਿਆ ਆਦੇਸ਼ ਦੇ ਗਏ ਸੀਗੇ ਕਿ ਦੋ ਦਸੰਬਰ ਵਾਲੀ ਕਮੇਟੀ ਕਾਇਮ ਰਹੇਗੀ, ਪਰ ਉਹਦੇ ਉੱਤੇ ਕੋਈ ਗੱਲਬਾਤ ਹੋਈ ਨਹੀਂ।
ਬਿਲਕੁਲ, ਮੈਂ ਇੱਕ ਗੱਲ ਹੋਰ ਕਹਿਣਾ, ਬੁੱਤਾਂ ਨੂੰ ਸੁਰੱਖਿਆ ਦੀ ਗੱਲ ਹੋ ਸਕਦਾ ਕੁਝ ਲੋਕ ਨਾ ਪਸੰਦ ਕਰਨ, ਕਈ ਲੋਕਾਂ ਨੂੰ ਲੱਗੇ ਵੀ ਇਹ ਵਿਚਾਰ ਠੀਕ ਨਹੀਂ, ਪਰ ਮੈਨੂੰ ਕੋਈ ਹੋਰ ਸੁਝਾਅ ਦਿਓ, ਫਿਰ ਅਸੀਂ ਕਿਵੇਂ ਰੋਕੀਏ ਪੰਜਾਬ 'ਚ ਬੇਅਦਬੀਆਂ, ਕੋਈ ਹੋਰ ਤਰੀਕਾ।
ਹੂੰ ਹੂੰ
ਇਹ ਮੈਨੂੰ ਵੀ ਗੱਲ, ਕਿਉਂਕਿ ਮੈਂ ਵੀ ਬਹੁਤ ਸੋਚ ਵਿਚਾਰ ਕੇ ਗੱਲ ਕੀਤੀ ਆ, ਹੋਰ ਕੋਈ ਹੱਲ ਹੈ ਨਹੀਂ, ਅਸੀਂ ਬੇਅਦਬੀਆਂ ਨਹੀਂ ਰੋਕ ਪਾ ਰਹੇ ਪੰਜਾਬ 'ਚ। ਹੁਣ ਜਿਹੜਾ ਤੁਹਾਡਾ ਸਵਾਲ ਹੈ ਸੰਦੀਪ ਜੀ, ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀ ਬੈਠਕ ਦੇ ਵਿੱਚ ਚਿੰਤਾ ਪ੍ਰਗਟ ਕੀਤੀ ਹੈ ਕਿ ਜਾਲੀ ਵੋਟਾਂ ਬਹੁਤ ਬਣੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ। ਜਦੋਂ ਵੋਟਾਂ ਬਣੀਆਂ, ਇਤਰਾਜ਼ ਦਰਜ ਕਰਾਏ ਗਏ ਨੇ ਅਕਾਲੀ ਦਲ ਵੱਲੋਂ। ਜਿਹੜੀ ਪਿਛਲੀ ਵਰਕਿੰਗ ਕਮੇਟੀ ਦੀ ਬੈਠਕ ਸੀ, ਉਹਦੇ ਚ ਸੁਖਬੀਰ ਸਿੰਘ badal ਵੀ ਸੀ।
ਤਰੀਕ ਵੀ
ਔਰ ਅਕਾਲੀ ਦਲ ਹੁਣ ਇਸ ਰਣਨੀਤੀ ਤੇ ਕੰਮ ਕਰ ਰਿਹਾ ਹੈ ਕਿ ਕਿਵੇਂ ਵੋਟਰ ਸੂਚੀ ਦੇ ਵਿੱਚ ਸੰਸ਼ੋਧਨ ਕੀਤੇ ਜਾਣ। ਇਹ ਤਾਂ ਹੋ ਜਾਣੇ ਨੇ ਸੰਸ਼ੋਧਨ। ਇਹ ਵੀ ਖਬਰਾਂ ਆ ਰਹੀਆਂ ਨੇ, ਸਾਡੇ ਬੜੇ ਸਿਆਣੇ ਪੱਤਰਕਾਰ ਨੇ, ਉਹਨਾਂ ਨੇ ਵੀ ਅੱਜ ਸਵੇਰੇ ਇਹ ਖਬਰ ਸਾਂਝੀ ਕੀਤੀ ਆਪਣੀ ਡਿਸਕਸ਼ਨ 'ਚ ਕਿ ਜੂਨ ਜੁਲਾਈ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਪੈ ਸਕਦੀਆਂ ਨੇ।
ਹੂੰ
ਬਿਲਕੁਲ ਪੈ ਸਕਦੀਆਂ ਨੇ। ਆਜ਼ਾਦੀ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਾਰੇ ਅਗਰ ਕੋਈ ਵਿਵਸਥਾ ਨਹੀਂ ਬਣਾ ਸਕਿਆ, ਉਹਦੇ ਲਈ ਵੀ ਸ਼੍ਰੋਮਣੀ ਅਕਾਲੀ ਦਲ ਵੱਡੇ ਪੱਧਰ ਤੇ ਜ਼ਿੰਮੇਦਾਰ ਹੈ। ਹੁਣ badal ਸਾਹਿਬ ਦੀ ਦੋਸਤੀ ਇੰਦਰ ਕੁਮਾਰ ਗੁਜਰਾਲ ਨਾਲ ਹੋਵੇ, badal ਸਾਹਿਬ ਦੀ ਦੋਸਤੀ ਰਾਜਨਾਥ ਸਿੰਘ ਨਾਲ ਹੋਵੇ, badal ਸਾਹਿਬ ਦੀ ਦੋਸਤੀ ਵਾਜਪਾਈ ਸਾਹਿਬ ਨਾਲ ਹੋਵੇ, modi ਸਾਹਿਬ ਦੀ ਸਰਕਾਰ 'ਚ ਮੰਤਰੀ ਹੋਣ, ਵਾਜਪਾਈ ਦੀ ਸਰਕਾਰ 'ਚ ਅਕਾਲੀ ਲੀਡਰ ਮੰਤਰੀ ਹੋਣ, ਤੇ ਫਿਰ ਇੰਨੇ ਸਾਲਾਂ 'ਚ ਇਹਨਾਂ ਨੇ ਵਿਵਸਥਾ ਬਣਾਈ ਕਿਉਂ ਨਹੀਂ ਵੀ ਇਹ ਜਿਹੜਾ ਵੋਟਾਂ ਕਰਾਉਣ ਦਾ ਅਧਿਕਾਰ ਹੈ ਇਹਨੂੰ ਕਿਉਂ ਨਹੀਂ ਪੰਜ ਸਾਲਾਂ ਤੱਕ ਸੁਨਿਸ਼ਚਿਤ ਕੀਤਾ ਜਾਂਦਾ? ਇਹ ਜਿਹੜੀ ਜਦੋਂ ਗੱਲ ਆਈ ਸੀ ਨਾ ਕਿ ਸਹਿਜਧਾਰੀ ਜਿਹੜੇ ਵੋਟਰ ਨੇ ਉਹ ਵੋਟਾਂ ਨਹੀਂ ਪਾ ਸਕਦੇ, ਉਦੋਂ ਸਾਰੇ ਅਕਾਲੀ ਦਲ ਵਾਲੇ ਇਕੱਠੇ ਹੋ ਗਏ ਸੀ, ਪਰ ਸ਼੍ਰੋਮਣੀ ਅਕਾਲੀ ਦਲ ਐਸਜੀਪੀਸੀ ਦੀ ਹੋਂਦ ਨੂੰ ਨਹੀਂ ਬਚਾ ਸਕਿਆ।
ਹੂੰ ਹੂੰ
ਤੁਸੀਂ ਵੇਖੋ ਨਾ, delhi 'ਚ ਵੱਖਰੀ, ਹਰਿਆਣੇ 'ਚ ਵੱਖਰੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋਂਦ ਅਗਰ ਨਹੀਂ ਬਚ ਸਕੀ ਉਸ ਪੱਧਰ ਤੇ ਜਿੱਥੇ ਬਚਣੀ ਚਾਹੀਦੀ ਸੀ, ਉਹਦੇ ਪਿੱਛੇ ਵੀ ਅਕਾਲੀ ਦਲ ਜ਼ਿੰਮੇਦਾਰ ਹੈ, ਵੀ ਗਲਤੀਆਂ ਨੇ ਉਹਨਾਂ ਦੀਆਂ।
ਹੂੰ
ਅੱਜ ਤੁਸੀਂ ਦੇਖੋ, ਅੱਜ ਕੇਂਦਰ ਤੇ ਨਿਰਭਰ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ ਜਾਂ ਨਹੀਂ ਹੋਣਗੀਆਂ। ਅਸੀਂ ਕਿਉਂ ਨਹੀਂ ਇੰਨੀ ਇੰਨੀ ਤਾਕਤ ਅਸੀਂ ਦਿੱਤੀ ਆਪਣੀਆਂ ਸੰਸਥਾਵਾਂ ਨੂੰ, ਅਸੀਂ ਕਿਉਂ ਨਹੀਂ ਵਿਵਸਥਾ ਬਣਾ ਸਕੇ ਅਕਾਲੀ ਦਲ ਵਾਲੇ ਕਿ ਪੰਜ ਸਾਲ ਬਾਅਦ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਣ? ਹੁਣ ਜਦੋਂ ਤੁਸੀਂ ਕੇਂਦਰ 'ਚ
dalla ਸਾਹਿਬ ਦੋ ਹਜ਼ਾਰ ਗਿਆਰਾਂ, dalla ਸਾਹਿਬ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਚੋਣਾਂ ਹੋਈਆਂ ਹੀ ਨਹੀਂ। ਹਾਲਾਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਜਿਹੜੀ ਗਿਆਰਾਂ ਵਾਲੀ ਕਮੇਟੀ ਸੀ ਰਿਪੀਟ ਹੋ ਗਈ ਸੀ।
ਦੇਖੋ, ਉਹਦੇ ਪਿੱਛੇ ਮੈਂ ਜਿਹੜੀ ਮੈਂ ਗੱਲ ਕਹੂੰਗਾ ਨਾ, ਅਕਾਲੀਆਂ ਨੂੰ ਬੁਰੀ ਲੱਗੂ।
ਹੂੰ
ਕਿਸੇ ਕਈ ਵਾਰੀ ਅਜਿਹਾ ਵੇਲਾ ਸੀ ਅਕਾਲੀ ਵੀ ਨਹੀਂ ਸੀ ਚਾਹੁੰਦੇ ਕਿ ਵੋਟਾਂ ਹੋ ਜਾਣ। ਉਹ ਕਹਿੰਦੇ ਸਾਡੀ ਪ੍ਰਧਾਨਗੀ ਹੈਗੀ ਹੈ, ਸਾਡੇ ਲੀਡਰ ਹੈਗੇ ਨੇ, ਐਸਜੀਪੀਸੀ ਦੇ ਮੈਂਬਰ, ਚੱਲੀ ਜਾਣ ਦਿਓ। ਸੋ ਕਈ ਵਾਰੀ ਜਦੋਂ ਅਸੀਂ ਆਪਣਾ ਵੀ ਅਨੁਕੂਲ ਦੇਖਦੇ ਆ ਨਾ, ਤੇ ਫਿਰ ਵਿਵਸਥਾ ਖਰਾਬ ਹੁੰਦੀ ਹੈ। ਮੈਂ ਦਾਅਵੇ ਨਾਲ ਕਹਿ ਸਕਦਾ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਦੋ ਮੈਂਬਰ ਪਾਰਲੀਮੈਂਟ, ਇੱਕ ਮੈਂਬਰ ਪਾਰਲੀਮੈਂਟ ਔਰ ਦੋ ਤਿੰਨ ਐਮਐਲਏ ਰਹਿ ਜਾਣੇ ਕਿਉਂ ਹੋਈ ਹੈ? ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹਿੱਤਾਂ ਲਈ ਸਟੈਂਡ ਹੀ ਨਹੀਂ ਲਿਆ। ਔਰ ਹੁਣ ਅਸੀਂ ਇੰਤਜ਼ਾਰ ਕਰਦੇ ਹਾਂ ਵੀ ਕੇਂਦਰ ਭਾਈ ਪਤਾ ਨਹੀਂ ਹੁਣ ਕਰਾ ਦੂਗਾ ਜੂਨ 'ਚ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਚਲੋ ਜਿਹੜੀ meeting ਹੋਈ ਹੈ ਵਰਕਿੰਗ ਕਮੇਟੀ ਦੀ, ਉਹਦੇ ਵਿੱਚ ਸਾਰਿਆਂ ਨੇ ਕਿਹਾ ਵੀ ਹੁਣ ਅਸੀਂ ਜ਼ੋਰ ਲਾਵਾਂਗੇ, ਐਸਜੀਪੀਸੀ ਦੀਆਂ ਵੋਟਾਂ ਤਾਂ ਚਲੋ ਪੈਣਗੀਆਂ ਹੁਣ ਜੂਨ 'ਚ ਨਹੀਂ ਤਾਂ ਜੁਲਾਈ 'ਚ ਨਹੀਂ ਤਾਂ ਅਗਸਤ 'ਚ ਪੈ ਸਕਦੀਆਂ ਨੇ। ਜਿਹੜਾ ਤੁਹਾਡਾ ਸਵਾਲ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮਾਮਲੇ 'ਚ, ਅੱਜ ਇਕੱਤੀ ਤਰੀਕ ਮਿਆਦ ਖਤਮ ਹੋ ਗਈ ਕਮੇਟੀ ਦੀ।
ਬਿਲਕੁਲ।
ਹਜੇ ਤੱਕ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਪ੍ਰੈਸ ਨੋਟ ਜਾਰੀ ਕੀਤਾ, ਇਹ ਸ਼ਾਮ ਦੇ ਛੇ ਵਜਣ ਵਾਲੇ ਹੋ ਗਏ, ਤੇ ਨਾ ਇਸ ਮਾਮਲੇ ਦੇ ਵਿੱਚ ਕੋਈ ਟਵੀਟ ਆਇਆ। ਇਹਦਾ ਮਤਲਬ ਹੈ
ਇਹਦਾ ਇਹਦੇ ਐਸਜੀਪੀਸੀ ਦਾ ਟਵੀਟ ਆਏਗਾ ਜਾਂ ਪ੍ਰੈਸ ਨੋਟ ਉਹਨਾਂ ਦਾ ਆਏਗਾ ਜੀ?
ਹਾਂ, ਇਹਦੇ ਤੇ ਕੁਝ ਨਹੀਂ ਆਇਆ ਹਜੇ ਤੱਕ।
ਹੂੰ
ਇਹਦਾ ਮਤਲਬ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹਜੇ ਵੀ ਇੰਤਜ਼ਾਰ ਕਰ ਰਹੇ ਨੇ ਕਿ ਉਸ ਕਮੇਟੀ ਦੀ ਰਿਪੋਰਟ ਦਾ ਕੀ ਬਣਿਆ। ਜੇ ਉਹ ਕਮੇਟੀ ਦੀ ਰਿਪੋਰਟ ਸੌਂਪੀ ਹੁੰਦੀ ਐਸਜੀਪੀਸੀ ਨੂੰ ਤੇ ਫੋਟੋ ਫੋਟੋ ਜਾਰੀ ਕਰ ਦੇਣੀ ਸੀ ਐਸਜੀਪੀਸੀ ਵਾਲਿਆਂ ਨੇ ਕਿ ਸਾਨੂੰ ਰਿਪੋਰਟ ਮਿਲ ਗਈ ਜੀ। ਇਹਦਾ ਮਤਲਬ ਹੈ ਕਿ ਐਸਜੀਪੀਸੀ ਦੇ ਅਗਲੇ ਐਕਸ਼ਨ ਤੋਂ ਪਤਾ ਲੱਗੇਗਾ ਕਿ ਉਹਦਾ ਕੀ ਬਣਿਆ।
ਉਧਰ dalla ਸਾਹਿਬ, ਕਿਉਂਕਿ ਜਥੇਦਾਰ ਸਾਹਿਬ ਵੀ ਹੁਣ ਪੰਦਰਾਂ ਕੁ ਦਿਨਾਂ ਵਾਸਤੇ ਵਿਦੇਸ਼ ਦੌਰੇ ਤੇ ਗਏ, ਸਾਨੂੰ ਸਾਰਿਆਂ ਨੂੰ ਪਤਾ ਇੰਗਲੈਂਡ ਗਏ ਹੋਏ ਆ, ਤੇ ਜਿੱਦਾਂ ਉਹ ਸੱਤ ਮੈਂਬਰੀ ਕਮੇਟੀ ਦਾ ਵੀ ਮੈਂ ਜ਼ਿਕਰ ਕਰ ਰਿਹਾ, ਫਿਰ ਲਗਭਗ ਉਹ ਮੰਨੀ ਗਈ ਹੈ ਜਿਹੜੀ ਤੋੜ ਮਰੋੜ ਕੇ ਆਪ ਬਣਾਈ ਗਈ ਹੈ।
ਨਹੀਂ ਦੇਖੋ, ਸੱਤ ਮੈਂਬਰੀ ਕਮੇਟੀ ਕਿਉਂਕਿ ਜਥੇਦਾਰ ਸਾਹਿਬ ਨੇ ਕਿਹਾ ਸਟੈਂਡ ਕਰਦੀ ਹੈ, ਹਾਲਾਂਕਿ ਅਕਾਲੀ ਦਲ ਨੇ
ਨਹੀਂ, ਜਥੇਦਾਰ ਸਾਹਿਬ ਨੇ ਕਿਹਾ ਜਿਹੜੀ ਦੋ ਤਰੀਕ ਬਣੀ ਉਹ ਸਟੈਂਡ ਕਰਦੀ।
ਹਾਂ ਜਿਹੜੀ ਦੋ ਤਰੀਕ ਨੂੰ ਸੱਤ ਮੈਂਬਰੀ ਕਮੇਟੀ ਬਣੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ, ਉਹ ਸਟੈਂਡ ਕਰਦੀ ਹੈ। ਦੇਖੋ, ਮੈਂ ਪਹਿਲਾਂ ਕੱਲ ਵੀ ਔਰ ਪਰਸੋਂ ਵੀ ਆਪਾਂ ਗੱਲ ਕੀਤੀ ਹੈ, ਵੀਹ ਤਰੀਕ ਨੂੰ ਮੈਂਬਰਸ਼ਿਪ ਖਤਮ ਹੋਣੀ ਹੈ।
ਬਿਲਕੁਲ।
ਵੀਹ ਤਰੀਕ ਨੂੰ ਮੈਂਬਰਸ਼ਿਪ ਖਤਮ ਹੋਣ ਤੋਂ ਬਾਅਦ ਜਦੋਂ ਅਕਾਲੀ ਦਲ ਕਹੂਗਾ ਕਿ ਵੀਹ ਤਰੀਕ ਹੋ ਗਈ ਜੀ, ਅਸੀਂ ਮੈਂਬਰਸ਼ਿਪ ਖਤਮ ਹੋ ਗਈ, ਮੈਂਬਰਸ਼ਿਪ ਖਤਮ ਕਰਤੀ, ਹੁਣ ਅਸੀਂ ਪ੍ਰਧਾਨ ਚੁਣਨਾ ਹੈ, ਉਦੋਂ ਵੀ ਜਥੇਦਾਰ ਸਾਹਿਬ ਕੋਈ ਹੁਕਮ ਦੇ ਸਕਦੇ ਨੇ।
ਹੂੰ
ਔਰ ਤੁਸੀਂ ਇੱਕ ਗੱਲ ਮੰਨ ਕੇ ਚੱਲੋ,
ਜੀ
ਜਦੋਂ ਤੱਕ ਇਹ ਪ੍ਰਕਿਰਿਆ ਖਤਮ ਹੋਣੀ ਹੈ,
ਜੀ
ਅਕਾਲੀ ਦਲ ਦੇ ਨਵੇਂ ਪ੍ਰਧਾਨ ਵੀ ਮੈਂ ਕਹਿੰਦਾ ਬਣ ਜਾਣ, ਅਗਰ ਜਥੇਦਾਰ ਸਾਹਿਬ ਦੀ ਨਾਰਾਜ਼ਗੀ ਬਰਕਰਾਰ ਰਹੀ, ਦੇਖੋ ਜਦੋਂ ਜਥੇਦਾਰ ਸਾਹਿਬ ਨੂੰ ਸੱਤ ਮੈਂਬਰੀ ਕਮੇਟੀ ਜਥੇਦਾਰ ਸਾਹਿਬ ਕਹਿ ਰਹੇ ਨੇ ਕਾਇਮ ਹੈ, ਇਹ ਨਿਰੀਖਣ ਕਰੇਗੀ, ਅਗਰ ਇਸ ਕਮੇਟੀ ਤੋਂ ਬਿਨਾਂ ਮੈਂਬਰਸ਼ਿਪ ਪੂਰੀ ਹੋ ਗਈ ਤੇ ਪ੍ਰਧਾਨ ਚੁਣਿਆ ਗਿਆ, ਤੇ ਕੀ ਸ਼੍ਰੀ ਅਕਾਲ ਤਖਤ ਸਾਹਿਬ ਉਸ ਚੁਣੇ ਹੋਏ ਪ੍ਰਧਾਨ ਨੂੰ ਮਾਨਤਾ ਦੇਣਗੇ?
ਹੂੰ
ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਧਾਰਮਿਕ ਸਵਾਲ ਹੈ।
ਹੂੰ
ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਧਾਨ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਸ ਸਮੇਂ ਕਹਿਤਾ ਕਿ ਸਾਡੀ ਤਾਂ ਕਮੇਟੀ, ਨਿਰੀਖਣ ਕਮੇਟੀ ਦੀ ਗੱਲ ਹੀ ਨਹੀਂ ਸੁਣੀ ਗਈ, ਮੰਨੀ ਨਹੀਂ ਗਈ, ਤੇ ਅਸੀਂ ਕਿਵੇਂ ਮੰਨ ਲਈਏ ਕਿ ਇਹ ਸਾਰੀ ਭਰਤੀ ਹੋ ਕੇ ਜਿਹੜਾ ਪ੍ਰਧਾਨ ਚੁਣਿਆ ਗਿਆ ਹੈ ਇਹ ਸਾਡੇ ਹੁਕਮ ਮੰਨ ਕੇ ਹੋਇਆ? ਇਸ ਕਰਕੇ ਅਕਾਲੀ ਦਲ ਦੇ ਲਈ ਜਿਹੜੀ ਪ੍ਰੀਖਿਆ ਦੀ ਘੜੀ ਹੈ ਖਤਮ ਨਹੀਂ ਹੋਈ। ਅਕਾਲੀ ਦਲ ਦੀ ਪ੍ਰੀਖਿਆ ਦੀ ਘੜੀ ਉਦੋਂ ਖਤਮ ਹੋਣੀ ਹੈ ਜਦੋਂ ਅਕਾਲੀ ਦਲ ਇਸੇ ਤਰ੍ਹਾਂ ਪ੍ਰਧਾਨ ਦੀ ਚੋਣ ਕਰ ਦਿੰਦਾ ਹੈ, ਤੇ ਅਗਰ ਸ਼੍ਰੀ ਅਕਾਲ ਤਖਤ ਸਾਹਿਬ
ਹੂੰ ਜੀ
ਉਸ ਚੁਣੇ ਹੋਏ ਪ੍ਰਧਾਨ ਨੂੰ ਮਾਨਤਾ ਦੇ ਦੇਣਗੇ, ਫਿਰ ਅਕਾਲੀ ਦਲ ਦੀ ਪ੍ਰੀਖਿਆ ਖਤਮ ਹੋਣੀ ਹੈ। ਜਦ ਤੱਕ ਉਹ ਦਿਨ ਨਹੀਂ ਆਉਂਦਾ ਤਦ ਤੱਕ ਲੋਕਾਂ 'ਚ ਲੋਕਾਂ 'ਚ ਸਵਾਲ ਬਣੇ ਰਹਿਣੇ ਆ। ਸੋ ਗੱਲ ਇਹ ਹੈ ਸੰਦੀਪ ਜੀ, ਲੋਕਾਂ ਨੇ ਜਦੋਂ ਵੋਟ ਪਾਉਣ ਜਾਣਾ ਨਾ,
ਜੀ ਜੀ
ਤੇ ਲੋਕਾਂ ਨੇ ਬੜਾ ਕੁਝ ਸੋਚ ਕੇ ਜਾਣਾ, ਜੋ ਕੁਝ ਵਾਪਰਿਆ ਲੋਕਾਂ ਦੇ ਜ਼ਿਹਨ 'ਚ ਹੈ। ਸੋ ਹੁਣ
ਉਧਰ dalla ਸਾਹਿਬ, ਜਿਹੜੇ ਸਾਬਕਾ ਜਥੇਦਾਰ ਅਕਾਲ ਤਖਤ ਗਿਆਨੀ ਰਣਜੀਤ ਸਿੰਘ ਆ, ਉਹਨਾਂ ਨੇ ਵੀ ਕੱਲ ਇੱਕ ਪ੍ਰੈਸ ਕਾਨਫਰੰਸ ਕੀਤੀ ਜਲੰਧਰ ਦੇ ਵਿੱਚ। ਉਹਨਾਂ ਨੇ ਵੀ ਕਿਹਾ ਵੀ ਅਸੀਂ ਕੋਈ ਪੋਲੀਟੀਕਲ ਪਾਰਟੀ ਨਹੀਂ ਬਣਨਾ, ਪਰ ਲੋਕ ਸਾਡਾ ਸਹਿਯੋਗ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ ਦੇਣ। ਹਾਲਾਂਕਿ ਮੇਰਾ ਖਿਆਲ ਉਹ ਪਹਿਲਾਂ ਵੀ ਇੱਕ ਵਾਰੀ ਚੋਣ ਲੜ ਚੁੱਕੇ ਆ, ਦੋ ਹਜ਼ਾਰ ਸ਼ਾਇਦ ਸੋਲਾਂ ਦੇ ਵਿੱਚ ਉਹਨਾਂ ਨੇ ਤਿਆਰੀ ਕੱਸੀ ਸੀ, ਪਰ ਚੋਣ ਹੋਈ ਨਹੀਂ ਸੀ। ਪਰ ਉਹਨਾਂ ਨੇ ਇੱਕ ਵਾਰ ਫਿਰ ਆਪਣੇ ਆਪ ਸੰਗਠਨ ਨੂੰ ਸਰਗਰਮ ਜਿਹਾ ਕੀਤਾ।
ਦੇਖੋ, ਕਈ ਸੰਗਠਨ ਇਸ ਵਾਰ ਐਸਜੀਪੀਸੀ ਦੀ ਚੋਣ ਲੜਨਗੇ। ਇਸ ਵਾਰ ਸ਼੍ਰੋਮਣੀ ਅਕਾਲੀ ਦਲ ਓਨਾ ਤਕੜਾ ਨਹੀਂ ਹੈ ਜਿੰਨਾ ਪਹਿਲਾਂ ਰਿਹਾ, ਔਰ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਉਹ ਕਿਉਂਕਿ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਲਗਾਤਾਰ ਮੈਂਬਰ ਬਣੇ ਆ ਰਹੇ ਨੇ, ਉਹਨਾਂ ਦੇ ਖਿਲਾਫ ਦੇ ਵਿੱਚ ਵੀ ਉਹਨਾਂ ਦੇ ਖਿਲਾਫ ਵੀ ਕਿਤੇ ਨਾ ਕਿਤੇ ਐਂਟੀ ਇਨਕੰਬੈਂਸੀ ਹੋਏਗੀ।
ਜੀ
ਇਸ ਕਰਕੇ ਇਸ ਵਾਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਬੜੀਆਂ ਦਿਲਚਸਪ ਹੋਣਗੀਆਂ। ਔਰ ਤੁਸੀਂ ਅਗਰ ਸ਼੍ਰੋਮਣੀ ਅਕਾਲੀ ਦਲ ਐਸਜੀਪੀਸੀ ਦੀਆਂ ਚੋਣਾਂ ਜਿੱਤ ਗਿਆ, ਫਿਰ ਇਹ ਮੰਨਿਆ ਜਾਊਗਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੋਕਾਂ ਨੇ ਪ੍ਰਵਾਨ ਕੀਤਾ।
ਹੂੰ
ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਅਕਾਲੀ ਦਲ ਨਾ ਜਿੱਤ ਸਕਿਆ,
ਹੂੰ
ਇਹ ਬਹੁਤ ਵੱਡੀ ਸਿਆਸੀ ਤਬਦੀਲੀ, ਧਾਰਮਿਕ ਔਰ ਸਿਆਸੀ ਤਬਦੀਲੀ ਪੰਜਾਬ ਦੀ ਸਿਆਸਤ ਦੇ ਵਿੱਚ ਫਿਰ ਆਏਗੀ।
ਜੀ dalla ਸਾਹਿਬ, dalla ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਅਗਰ ਸਾਡੇ ਵੱਲੋਂ ਕੀਤੀ ਗਈ ਚਰਚਾ ਦੇ ਨਾਲ ਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਆ। ਅਸੀਂ ਉਹਨਾਂ ਦਾ ਪੱਖ ਵੀ ਜ਼ਰੂਰ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।